ਦੀ ਗੱਲ ਹੋਵੇ, ਝੋਨੇ ਦੀ ਗੱਲ ਹੋਵੇ, ਤਾਂ ਉਹ ਵੀ ਕਿਤੇ ਨਾ ਕਿਤੇ ਤਬਾਹ ਹੁੰਦੀਆਂ ਨਜ਼ਰ ਆ ਰਹੀਆਂ ਨੇ। ਬਿਲਕੁਲ ਇੱਕ ਪਾਸੇ ਚੱਲ ਰਹੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਕਿਸਾਨਾਂ ਦਾ ਭਾਰੀ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਤਾਂ ਪੂਰੀ ਗੱਲਬਾਤ ਕਰ ਲੈਂਦੇ ਆ ਕਿਸਾਨ ਵੀਰਾਂ ਦੇ ਨਾਲ ਜਿਨ੍ਹਾਂ ਦੀਆਂ ਫਸਲਾਂ ਤਬਾਹ ਹੋਈਆਂ ਨੇ। ਤਾਂ ਸਾਡੇ ਨਾਲ ਆਡੀਓ ਕਾਲ ਦੇ ਉੱਪਰ ਗੁਰਪ੍ਰੀਤ ਸਿੰਘ ਜੁੜੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਜਿਸ ਤਰੀਕੇ ਦੇ ਨਾਲ ਤਸਵੀਰਾਂ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਪਾਣੀ ਟੁੱਟ ਚੁੱਕਾ ਹੈ, ਖਾਸ ਕਰ ਜਿਹੜਾ ਇੱਕ ਵੱਡਾ ਮੰਜ਼ਰ ਦੇਖਿਆ ਜਾ ਸਕਦਾ ਹੈ, ਤਬਾਹੀ ਦਾ ਮੰਜ਼ਰ ਹੈ। ਇਹਨਾਂ ਦੇ ਵਿੱਚ ਸਾਫ਼ ਤੌਰ ਤੇ ਤਸਵੀਰਾਂ ਕਿ ਕਿਸਾਨਾਂ ਦੀਆਂ ਜਿਹੜੀਆਂ ਲਗਾਈਆਂ ਹੋਈਆਂ ਫਸਲਾਂ ਜਾਂ ਜਿਨ੍ਹਾਂ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਤੇ ਨਾ ਕਿਤੇ ਤਬਾਹੀ ਹੁੰਦੀ ਨਜ਼ਰ ਆ ਰਹੀ ਹੈ। ਸਭ ਤੋਂ ਪਹਿਲਾਂ ਦੱਸ ਦਿਓ ਕਿ ਮਸਲਾ ਕੀ ਹੈ ਅਸਲ ਦੇ ਵਿੱਚ?
ਮਸਲਾ ਜੀ ਇਦਾਂ ਵਾ ਕਿ ਇਹ ਨਾ ਨਹਿਰ ਲੰਘਦੀ ਆ ਜੀ ਜੌੜੇ ਪੁਲ ਦੇ ਲਾਗੋਂ ਦੀ, ਇਹ ਮੇਨ ਨਹਿਰ ਵਾ, ਮੇਨ ਇਹਦੇ ਵਿੱਚੋਂ ਸੂਏ ਨਿਕਲਦੇ ਆ ਮੁੜ ਕੇ ਸਿੰਚਾਈ ਲਈ ਜਿਹੜੇ ਵਰਤੇ ਜਾਂਦੇ ਆ ਜੀ। ਤੇ ਇਹ ਨਹਿਰ ਪਿਛਲੇ ਸਾਲ ਵੀ ਜਿਹੜਾ ਸੀਗੀ ਉਹ ਮਤਲਬ ਟੁੱਟ ਗਈ ਸੀਗੀ, ਤੇ ਮੇਨ ਟੁੱਟਣ ਦਾ ਕਾਰਨ ਇਹ ਸੀਗਾ ਕਿ ਹਾਂ ਵੀ ਇਹਦੇ ਵਿੱਚ ਸਫਾਈ ਨਹੀਂ ਹੁੰਦੀ। ਤੇ ਐਰਕੀ ਸਾਲ ਵੀ ਜਿਹੜਾ ਵਾ ਇਹ ਨਹਿਰ ਜਿਹੜੀ ਆ ਉਹ ਦੂਜੀ ਥਾਂ ਤੋਂ, ਸੇਮ ਜਗ੍ਹਾ ਤੋਂ ਨਹੀਂ ਟੁੱਟੀ, ਦੂਸਰੀ ਜਗ੍ਹਾ ਤੇ ਟੁੱਟੀ ਆ। ਤੇ ਉਹਦੇ ਵਿੱਚ ਮੇਨ ਕਾਰਨ ਜਿਹੜਾ ਵਾ ਉਹ ਸਾਰੇ ਦਾ ਸਾਰਾ ਵੱਡਾ ਕਾਰਨ ਜਿਹੜਾ ਵਾ ਉਹ ਸਫਾਈ ਹੈ ਜੀ। ਇਹਦੀ ਪ੍ਰੋਪਰ ਖਲਾਈ ਜਿਹੜੀ ਆ ਉਹ ਨਹੀਂ ਹੁੰਦੀ ਸਮੇਂ ਸਿਰ ਜੀ, ਜਿਹਦਾ ਕਰਕੇ ਮਤਲਬ ਸਾਰੀ ਦਿੱਕਤ ਆ ਰਹੀ ਹੈ ਜੀ।
ਜੀ, ਜਿਵੇਂ ਤੁਸੀਂ ਦੱਸਿਆ ਕਿ ਪਿਛਲੇ ਸਮੇਂ ਦੇ ਦਰਮਿਆਨ ਵੀ ਅਜਿਹੀ ਘਟਨਾ ਵਾਪਰੀ ਸੀ ਜਿਸ ਦੀ ਸਫਾਈ ਦਾ ਜ਼ਿਕਰ ਕੀਤਾ ਹੈ, ਤਾਂ ਜਦੋਂ ਪਿਛਲੇ ਸਮੇਂ ਦੇ ਦਰਮਿਆਨ ਇਹ ਘਟਨਾ ਵਾਪਰੀ ਸੀ ਕਿ ਤੁਸੀਂ ਜਿਹੜਾ ਨਹਿਰੀ ਵਿਭਾਗ ਹੈ ਉਹਦੇ ਤੱਕ ਅਪਰੋਚ ਨਹੀਂ ਸੀ ਕੀਤੀ ਇਸ ਗੱਲ ਨੂੰ ਲੈ ਕੇ?
ਇਹ ਦੇਖੋ ਜੀ, ਇਹ ਨਾ ਮੇਰੀ ਉਮਰ ਜਿਹੜੀ ਆ ਉਹ ਤਕਰੀਬਨ 30 ਸਾਲ ਅੱਜ ਹੈਗੀ ਆ ਜੀ। ਮੈਂ 30 ਸਾਲ ਦੇ ਵਿੱਚ ਆ ਪਿਛਲੇ ਸਾਲ ਹੀ ਸਾਡੀ ਨਹਿਰ ਟੁੱਟਣੀ ਸ਼ੁਰੂ ਹੋਈ ਆ ਇਹ, ਕਿਉਂਕਿ ਇਹ ਨਹਿਰ ਨਾ ਬਹੁਤ ਵੱਡੀ ਨਹਿਰ ਵਾ ਇਹ, ਤੇ ਇਹਦੀ ਖਲਾਈ ਸਮੇਂ ਦੇ ਪੂਰੇ ਸਮੇਂ ਸਿਰ ਹੁੰਦੀ ਸੀਗੀ, ਪੂਰਾ ਮਤਲਬ ਇਹਦੇ ਵਿੱਚ ਕੋਈ ਦਿੱਕਤ ਨਹੀਂ ਸੀ ਆਉਂਦੀ। ਕਈ ਮੈਂ ਅਜੇ ਤੱਕ ਜ਼ਿੰਦਗੀ ਦੇ ਵਿੱਚ ਇਹ ਨਹਿਰ ਟੁੱਟੀ ਨਹੀਂ ਸੀ ਵੇਖੀ। ਸਿਰਫ ਪਿਛਲੇ ਕੁਝ ਸਾਲਾਂ ਤੋਂ ਇਹਦੀ ਸਫਾਈ ਨਹੀਂ ਹੋ ਰਹੀ। ਜਿਹੜਾ ਤੁਸੀਂ ਸਵਾਲ ਪੁੱਛਿਆ ਕਿ ਨਹਿਰੀ ਮਹਿਕਮੇ ਨੂੰ ਜਿਹੜੀ ਅਪਰੋਚ ਨਹੀਂ ਕੀਤੀ, ਉਹਦੇ ਵਿੱਚ ਜਿਹੜੀ ਜਦੋਂ ਨਹਿਰ ਟੁੱਟਦੀ ਆ, ਜਦੋਂ ਉਹਦਾ ਸਾਰਾ ਜਿਹੜਾ ਕੰਮਕਾਜ ਆ ਉਹ ਨਹਿਰ ਵਿਭਾਗ ਵੱਲੋਂ ਕੀਤਾ ਜਾਂਦਾ ਵਾ, ਤੇ ਨਹਿਰ ਵਿਭਾਗ ਨੂੰ ਤਕਰੀਬਨ ਇਹ ਚੀਜ਼ਾਂ ਬਾਰੇ ਜਾਣਕਾਰੀ ਹੈਗੀ ਆ ਕਿ ਹਾਂ ਵੀ ਅਸੀਂ ਇਹਦੀ ਸਮੇਂ ਸਿਰ ਖਲਾਈ ਨਹੀਂ ਕਰ ਰਹੇ, ਜਿਹਦੀ ਵਜ੍ਹਾ ਨਾਲ ਇਹ ਸਭ ਕੁਝ ਹੋ ਰਿਹਾ ਵਾ। ਇੱਕ ਆਪਾਂ ਕਹਿ ਸਕਦੇ ਹਾਂ ਕਿ ਨਹਿਰ ਦੇ ਵਿੱਚ ਜਿਹੜੀ ਸਫਾਈ ਆ ਉਹ ਆਪਾਂ ਛੋਟੇ ਮੋਟੇ ਕੱਖਾਂ ਨੂੰ ਕਹਿ ਸਕਦੇ ਹਾਂ ਕਿ ਚੱਲ ਬੂਝੇ ਹੋ ਗਏ ਜਾਂ ਕੁਝ ਇਹੋ ਜਿਹੀ ਗੱਲ। ਇਹ ਤੁਹਾਨੂੰ ਮੈਂ ਜਿਵੇਂ ਵੀਡੀਓ ਪਾਈ ਸੀ, ਤੁਸੀਂ ਇਹ ਵੇਖਿਆ ਹੋਣਾ ਵਾ ਕਿ ਇਹਦੇ ਵਿੱਚ ਟਾਹਲੀਆਂ ਤੱਕ ਉੱਗੀਆਂ ਵਾ, ਕਿ ਜਿਹੜੀਆਂ ਕਿ ਬਹੁਤ ਵੱਡੀਆਂ ਹੋ ਚੁੱਕੀਆਂ ਵਾ, ਜਿਹੜੀਆਂ ਕਿ ਇੱਕ ਸਾਲ ਦੇ ਵਿੱਚ ਇੰਨਾ ਇਹਨਾਂ ਦਾ ਵਾਧਾ ਵਿਕਾਸ ਨਹੀਂ ਹੋ ਸਕਦਾ। ਕਈ ਸਾਲਾਂ ਤੋਂ ਇਹਦੀ ਜਿਹੜੀ ਆ ਉਹ ਮਤਲਬ ਇਹਦੀ ਖਲਾਈ ਨਹੀਂ ਹੋਈ, ਇਹਦੀ ਸਫਾਈ ਨਹੀਂ ਹੋਈ। ਇਹਦੇ ਵਿੱਚ ਪਿੱਪਲ ਤੱਕ ਉੱਗੇ ਆ ਨਹਿਰ ਦੇ ਵਿੱਚ, ਪਿੱਪਲ ਟਾਹਲੀਆਂ ਉੱਗੀਆਂ ਵਿੱਚ, ਉਹਦੇ ਵਿੱਚ ਵੱਖੋ ਵੱਖਰੇ ਮਤਲਬ ਰੁੱਖ ਜਿਹੜੇ ਆ ਉੱਗੇ ਆ। ਇੱਕ ਤੇ ਆਪਾਂ ਕਹਿ ਸਕਦੇ ਕਿ ਬੂਝੇ ਆ, ਇਹਦੇ ਵਿੱਚ ਮਤਲਬ ਵੱਡੇ ਵੱਡੇ ਰੁੱਖ ਉੱਗੇ ਆ, ਤੇ ਉਹਨਾਂ ਦੀ ਜਿਹੜੇ ਵਾਧਾ ਵਿਕਾਸ ਆ ਉਹ ਯਕਦਮ ਆਪਾਂ ਕਹਿ ਲਈਏ ਕਿ ਇੱਕ ਸਾਲ ਦੇ ਵਿੱਚ ਹੀ ਹੋ ਗਿਆ, ਉਹ ਨਹੀਂ, ਇਹ ਕਈ ਸਾਲਾਂ ਤੋਂ ਜਿਹੜਾ ਵਾ ਇਹਦਾ ਪ੍ਰੋਬਲਮ ਆ ਰਹੀ ਹੈ ਜੀ ਇਹਦੀ।
ਕੀ ਮੰਨਦੇ ਹੋ ਜੀ, ਕੁਤਾਹੀ ਵਰਤੀ ਗਈ ਹੈ ਫਿਰ ਇਸ ਮਾਮਲੇ ਦੇ ਵਿੱਚ?
ਕੋਤਾਹੀ ਜੀ ਦੇਖੋ, ਜੇ ਆਪਾਂ ਗੱਲ ਕਰੀਏ ਕਿ ਆਪਾਂ ਘਰਾਂ ਦਾ ਕੰਮ ਸਮਝ ਲਈਏ, ਇੱਕ ਆਪਾਂ ਘਰਾਂ 'ਚ ਖਲਾਈ ਜਿਹੜੇ ਛੋਟੇ ਖਾਲ ਵਾ ਆਪਾਂ ਜਿਹੜੇ ਸਿੰਚਾਈ ਲਈ ਵਰਤਦੇ ਆ, ਜੇ ਆਪਾਂ ਉਹਨਾਂ ਦੀ ਸਮਾਂ ਸਿਰ ਉਹਨਾਂ ਦੀ ਸਫਾਈ ਨਾ ਕਰੀਏ ਤੇ ਉਹਦੇ ਵਿੱਚ ਇੰਨੀ ਦਿੱਕਤ ਆ ਜਾਂਦੀ ਆ।
ਹੂੰ
ਇਹਦੇ ਏਡੇ ਤਗੜੀ ਨਹਿਰ ਵਾ ਜੀ, ਤੇ ਇਹਦੇ ਵਿੱਚ ਕੋਤਾਹੀ ਦੇ ਮਤਲਬ ਇਹ ਆ ਕਿ ਜੇ ਸਮੇਂ ਸਿਰ ਸਾਰਾ ਕੰਮ ਹੋਵੇ ਤੇ ਇਹੋ ਜਿਹੀ ਦਿੱਕਤ ਆਉਣੀ ਨਾ, ਤੇ ਜਿਹੜੇ ਕਿਸਾਨਾਂ ਦੀ ਜਿਹੜਾ ਇੰਨਾ ਨੁਕਸਾਨ ਆ ਜਿਹੜਾ ਉਹ ਨਾ ਹੋਵੇ।
ਹੂੰ
ਇੱਕ ਪਾਸੇ ਤੇ ਆਪਾਂ ਜਿਹੜਾ ਕਿਸਾਨਾਂ ਨੂੰ ਜਿਹੜਾ ਵਾ ਉਹ ਮਤਲਬ ਉਹਨਾਂ ਨੂੰ ਕਹਿ ਰਹੇ ਆ ਕਿ ਆਪਾਂ ਜਿਹੜਾ ਬਿਲਕੁਲ 15 ਤਰੀਕ ਤੋਂ ਬਾਅਦ ਜਿਹੜਾ ਝੋਨਾ ਲਾਉਣਾ ਵਾ। ਹੁਣ 15 ਪੂਰੇ ਸਰਕਾਰ ਦੇ ਟਾਈਮ ਮੁਤਾਬਕ ਜਿੰਨਾ ਟਾਈਮ ਸਰਕਾਰ ਨੇ ਕਿਹਾ ਸੀਗਾ ਉਹਦੇ ਮੁਤਾਬਕ ਝੋਨਾ ਲੱਗਣਾ ਸ਼ੁਰੂ ਹੋਇਆ। 2 ਦਿਨ ਸਾਨੂੰ ਅਜੇ ਝੋਨੇ ਲਾਉਂਦੇ ਲੱਗੇ ਨੂੰ ਹੋਏ ਆ ਤੇ ਅੱਜ ਜਿਹੜੀ ਉਹ ਨਹਿਰ ਟੁੱਟ ਗਈ ਆ।
ਹੂੰ
ਹੁਣ ਮੇਰੇ ਖੁਦ ਦਾ ਜਿਹੜਾ ਸੀਗਾ ਉਹ ਤਕਰੀਬਨ 2.5 ਤੇ 3 ਏਕੜ ਦੇ ਆਸ-ਪਾਸ ਜਿਹੜਾ ਸੀਗਾ ਮੇਰਾ ਮੂੰਗੀ ਦਾ ਵਾ, ਮਤਲਬ ਮੂੰਗੀ ਲੱਗੀ ਸੀਗੀ, ਪੱਕੀ ਪਈ ਸੀਗੀ, ਤੜਾਈ ਤੇ ਆਈ ਸੀਗੀ।
ਹੂੰ
ਹੁਣ ਉਹ ਖਰਾਬ ਹੋ ਗਈ ਜੀ, ਹੁਣ ਉਹਦਾ ਕੌਣ ਜ਼ਿੰਮੇਵਾਰ ਹੈ ਜੀ? ਹੁਣ ਇਹ ਕੁਝ ਚੀਜ਼ਾਂ ਆਪਾਂ ਸਰਕਾਰ ਨੂੰ ਜਿਹੜਾ ਵਾ ਉਹ ਨਹੀਂ ਮਤਲਬ ਦੋਸ਼ ਦੇ ਸਕਦੇ, ਕੁਝ ਆਪਾਂ ਬੀਇੰਗ ਸੁਸਾਇਟੀ ਦੇ ਵਿੱਚ ਹੋਣ ਦੇ ਨਾਤੇ ਸਾਡੇ ਫਰਜ਼ ਬਣਦੇ ਆ। ਕੁਝ ਚੀਜ਼ਾਂ ਆਪਾਂ ਜਿਹੜੀਆਂ ਵਾ ਉਹ ਕਰ ਸਕਦੇ ਆ, ਪਰ ਕੁਝ ਚੀਜ਼ਾਂ ਜਿਹੜੀਆਂ ਸਾਡੇ ਹੱਥਾਂ ਦੇ ਵਿੱਚ ਨਹੀਂ ਹੁੰਦੀਆਂ ਉਹ ਸਰਕਾਰਾਂ ਦੇ ਹੱਥਾਂ ਦੇ ਵਿੱਚ ਹੁੰਦੀਆਂ, ਜਿਹਦਾ ਕਰਕੇ ਆਪਾਂ ਸਰਕਾਰਾਂ ਨੂੰ ਟੈਕਸ ਪੇ ਕਰਦੇ ਆ।
ਹੂੰ
ਕਿਉਂਕਿ ਇਹ ਵੱਡੇ ਵੱਡੇ ਕੰਮ ਹੁੰਦੇ ਆ, ਸਰਕਾਰਾਂ ਦੁਆਰਾ ਹੀ ਕੀਤੇ ਜਾਣੇ ਮਤਲਬ ਹੁੰਦੇ ਆ। ਇਹ ਕੋਈ ਆਪਾਂ ਆਮ ਕਹੀਏ ਕਿ ਇਹ ਪਿੰਡਾਂ ਦੇ ਲੋਕ ਰਲ ਕੇ ਸਫਾਈ ਕਰ ਲਈਏ, ਉਦਾਂ ਪੋਸੀਬਿਲਿਟੀ ਨਹੀਂ ਹੈਗੀ ਇਹ ਚੀਜ਼ ਦੀ।
ਹੂੰ ਗੁਰਪ੍ਰੀਤ ਜੀ, ਕੀ ਲੱਗਦਾ ਹੁਣ ਜਿਹੜਾ ਕਿੰਨਾ ਕੁ ਨੁਕਸਾਨ ਇਸ ਵਕਤ ਜਿਹੜੇ ਇੱਥੋਂ ਦੇ ਵਸਨੀਕ ਸਥਾਨਕ ਕਿਸਾਨ ਨੇ ਉਹਨਾਂ ਦਾ ਹੋ ਚੁੱਕਾ ਇਹਦੇ ਵਿੱਚ?
ਦੇਖੋ ਜੀ, ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਵਾ ਕਿ 15 ਤਰੀਕ ਜਿਹੜੀ ਸੀ ਉਹ ਤਰਨਤਾਰਨ ਜ਼ਿਲ੍ਹੇ ਦੀ ਜਿਹੜੀ ਉਹ ਲਵਾਈ, ਝੋਨੇ ਦੀ ਲਵਾਈ ਦਾ ਸਮਾਂ ਸੀਗਾ, ਠੀਕ ਹੈ ਜੀ। ਤਕਰੀਬਨ ਝੋਨੇ ਦੀ ਲਵਾਈ ਸ਼ੁਰੂ ਹੋ ਚੁੱਕੀ ਸੀਗੀ, ਇੱਕ ਇੱਕ ਦੋ ਦਿਨ ਹੋ ਗਏ ਸੀ ਲਵਾਈ ਸ਼ੁਰੂ ਹੋਈ ਨੂੰ। ਤੇ ਸਾਡੇ ਖੁਦ ਦਾ ਹੀ ਜੇ ਅਸੀਂ ਗੱਲ ਕਰੀਏ ਤੇ ਸਾਡਾ ਮੇਰੇ ਤੋਂ 4 ਏਕੜ ਜਿਹੜਾ ਸੀ ਕਮਾਦ ਸੀਗਾ ਉਹ ਡੁੱਬਿਆ ਪਿਆ, ਹੁਣ ਪਤਾ ਨਹੀਂ ਕੀ ਬਣਨਾ ਉਹਦਾ।
ਹੂੰ
ਤੇ ਮੇਰੇ ਚਾਚਾ ਜੀ ਆ, ਉਹਨਾਂ ਦਾ 14 ਏਕੜ ਉਹਨਾਂ ਨੇ ਮਤਲਬ ਚਿੱਕੜ ਮਾਰਿਆ ਸੀਗਾ ਤੇ ਉਹਨਾਂ ਦਾ ਲੱਗਾ ਝੋਨਾ ਜਿਹੜਾ ਵਾ ਉਹ ਤਬਾਹ ਹੋ ਗਿਆ। ਉਹ ਹੁਣ ਜੇ ਇੱਕ ਅੱਧੇ ਦਿਨ ਦਾ ਜਿਹੜਾ ਝੋਨਾ ਵਾ ਉਹ ਤੇ ਮਤਲਬ ਨਹੀਂ ਖਤਮ ਹੋ ਗਿਆ। ਉਹ ਜਿੰਨੀ ਪਨੀਰੀ ਸੀਗੀ ਉਹ ਖਤਮ ਹੋ ਗਈ ਆ, ਪਨੀਰੀ ਡੁੱਬ ਚੁੱਕੀ ਆ।
ਹੂੰ
ਮੇਰਾ ਖੁਦ ਦੀ ਬਾਸਮਤੀ ਦੀ ਪਨੀਰੀ ਜਿਹਦੇ ਵਿੱਚ ਮੇਰੇ ਮੂੰਗੀ ਸੀਗੀ ਉਹ ਮੈਂ ਵੱਢ ਕੇ ਤੇ ਉੱਤੇ ਬਾਸਮਤੀ ਲਾਉਣੀ ਸੀ, ਜਿਵੇਂ ਸਰਕਾਰ ਆਪਾਂ ਨੂੰ ਸਾਰਿਆਂ ਨੂੰ ਕਹਿੰਦੀ ਆ ਕਿ ਤੁਸੀਂ ਕਰੋ ਕਿ ਜਿਹੜੀ ਸ਼ਾਰਟ ਡਿਊਰੇਸ਼ਨ ਜਿਹੜੀ ਬਾਸਮਤੀ ਦਾ ਜਿਹੜੀਆਂ ਚੀਜ਼ਾਂ ਵਾ ਉਹ ਲਾਉਣੀਆਂ ਆਪਾਂ। ਹੁਣ ਉਹ ਪਨੀਰੀ ਮੇਰੀ ਸਾਰੀ ਤਬਾਹ ਹੋ ਗਈ ਆ। ਹੁਣ ਆਉਣ ਵਾਲੇ ਹੁਣ ਮੈਂ ਦੱਸੋ ਕਿ ਏਡੀ ਛੇਤੀ ਮੈਂ ਕੀ ਕਰੂੰਗਾ ਜੇ ਜਿਹੜੇ ਚਾਚਾ ਜੀ ਦਾ ਝੋਨੇ ਦਾ ਜਿਹੜੀ ਪਨੀਰੀ ਸਾਰੀ ਖਰਾਬ ਹੋ ਗਈ ਆ, ਉਹ ਕੀ ਕਰਨਗੇ ਹੁਣ, ਕੀ ਸੋਚਾਂਗੇ, ਕੀ ਕੋਈ ਸਮਝ ਨਹੀਂ ਲੱਗਦੀ ਪਈ।
ਹੂੰ
ਸਾਰਿਆਂ ਨੂੰ ਵੱਡੀ ਗੱਲ, ਚਲੋ ਇਹ ਆਪਾਂ ਚੀਜ਼ਾਂ ਬਾਅਦ ਚੋਂ ਦੇਖਦੇ ਆ ਕਿ ਹਾਂ ਵੀ ਇਹ ਕਿਹਦੀ ਗਲਤੀ ਆ, ਕਿੰਨੇ ਜਿਹੜੀ ਨਹਿਰ ਦੀ ਸਫਾਈ ਨਹੀਂ ਹੋਈ। ਸਾਰਿਆਂ ਨੂੰ ਵੱਡੀ ਗਲਤੀ ਇਹ ਆ ਕਿ ਅਸੀਂ ਰਾਤ 2 ਵਜੇ ਦੇ ਆਸ-ਪਾਸ ਅਸੀਂ ਭੱਜ ਨੱਠ ਕਰ ਰਹੇ ਆ, ਠੀਕ ਆ ਜੀ। ਜਈ ਸਾਹਿਬ ਨੂੰ ਮੇਰੇ ਵੱਲੋਂ ਖੁਦ ਫੋਨ ਕਰਕੇ ਉਹਨਾਂ ਨੂੰ ਇਨਫੋਰਮ ਕੀਤਾ ਗਿਆ ਵਾ, ਇਹ ਆਰਾਮ ਨਾਲ ਆਏ ਆ ਜੀ। ਹੁਣ ਸਮਾਂ ਹੋ ਰਿਹਾ 10, 10:30 ਵਜੇ ਦਾ, ਅਜੇ ਤੱਕ ਜਿਹੜਾ ਵਾ ਕਿਸੇ JCB ਦਾ ਇੰਤਜ਼ਾਮ ਨਹੀਂ ਹੋਇਆ, ਉਹਨੂੰ ਬੰਨਣ ਦਾ ਕਿਸੇ ਤਰ੍ਹਾਂ ਦਾ ਕੋਈ ਵੀ ਉੱਥੇ ਇੰਤਜ਼ਾਮ ਜਿਹੜਾ ਵਾ ਸ਼ੁਰੂ ਨਹੀਂ ਹੋਇਆ।
ਹੂੰ
ਹਾਂ, ਲੇਬਰ ਆਈ ਆ, ਲੇਬਰ ਕੀ ਕਰ ਰਹੀ ਆ, ਇੱਕ ਤੋੜਾ ਭਰ ਲਿਆ, ਦੋ ਤੋੜਾ ਭਰ ਲਿਆ, ਉਹ ਵੀ ਕੀ ਕਰਨ ਹੁਣ ਅਗਲੇ ਬੰਨੇ ਜਦੋਂ ਦਿਖਦਾ ਹੀ ਨਹੀਂ ਪਿਆ।
ਹੂੰ
ਹੁਣ ਜਿੱਥੇ ਮਸ਼ੀਨਰੀ ਨੇ ਕੰਮ ਕਰਨਾ ਉੱਥੇ ਬੰਦੇ ਨੇ ਕੰਮ ਤੇ ਕਰ ਨਹੀਂ ਲੈਣਾ ਜੀ।
ਹੂੰ
ਤੇ ਸਾਰਿਆਂ ਨਾਲੋਂ ਵੱਡਾ ਜਿਹੜਾ ਵਾ ਉਹ ਜਿਹੜੀ ਉੱਤੇ ਰਿਸਪੌਂਸ ਜਿਹੜਾ ਸੀਗਾ ਉਹ ਬਹੁਤ ਹੀ ਜ਼ਿਆਦਾ ਢਿੱਲਾ ਵੇਖਿਆ ਗਿਆ ਕਿ ਕੋਈ ਨਾ, ਸਾਡਾ ਕਿਹੜਾ ਨੁਕਸਾਨ ਹੋ ਰਿਹਾ।
ਜੀ।
ਤੇ ਮੇਨ ਜਿਹੜਾ ਅਸੀਂ, ਹਾਂਜੀ, ਇਹ ਪ੍ਰੋਬਲਮ ਆ ਜੀ ਸਾਨੂੰ।
ਮੰਗ ਕੀ ਕਰਦੇ ਹੋ ਜੀ ਪ੍ਰਸ਼ਾਸਨ ਦੇ ਕੋਲੋਂ ਜਾਂ ਜਿਹੜਾ ਨਿਜ਼ਾਮ ਦੀ ਗੱਲ ਕੀਤੀ ਜਾਵੇ ਸਰਕਾਰ ਦੇ ਕੋਲੋਂ, ਮੰਗ ਕੀ ਅਖੀਰ ਦੇ ਵਿੱਚ ਤੁਹਾਡੀ?
ਜਿਹੜੀ ਮੰਗ ਵਾ ਜੀ ਹਾਲ ਦੀ ਘੜੀ ਜਿਹੜਾ ਰਾਈਟ now ਜਿਹੜੀ ਜਿਹੜੀ ਚੀਜ਼ ਵਾ ਉਹ ਤੇ ਸਾਡੀ ਜਿਹੜੀ ਉਹ ਪਹਿਲਾਂ ਤੇ ਨਹਿਰ ਦਾ ਜਿਹੜਾ ਉਹਨੂੰ ਪਾੜ ਨੂੰ ਬੰਦ ਕੀਤਾ ਜਾਵੇ, ਠੀਕ ਹੈ ਜੀ, ਤਾਂ ਜੋ ਜਿਹੜਾ ਪਾਣੀ ਜਿਹੜਾ ਅੱਗੇ ਨਾ ਜਾਵੇ ਜੀ ਹੋਰ, ਠੀਕ ਹੈ ਜੀ। ਨੰਬਰ 2 ਤੇ ਇਹ ਆ ਕਿ ਅਸੀਂ ਜਿਹੜੀਆਂ ਨਹਿਰਾਂ ਵਾ, ਹੁਣ ਰਾਜਸਥਾਨ ਦੀ ਜਿਹੜੀਆਂ ਪਿੱਛੇ ਆਪਣਾ ਰੌਲਾ ਪਿਆ ਸੀਗਾ, ਪੰਜਾਬ ਸਰਕਾਰ ਨੇ ਜਿਹੜਾ ਨਹਿਰਾਂ ਨੂੰ ਜਿਹੜਾ ਉਹ ਪੱਕਿਆ ਕਰਨਾ ਸ਼ੁਰੂ ਕਰਤਾ ਸੀ ਤਰਪਾਲ ਪਾ ਕੇ, ਉੱਥੇ ਅਸੀਂ ਕਰੋੜਾਂ ਰੁਪਈਏ ਜਿਹੜੇ ਖਰਚਣੇ ਤੇ ਜਿਹੜੀਆਂ ਸਾਡੀਆਂ ਚੱਲ ਰਹੀਆਂ ਵਾ ਨਹਿਰਾਂ, ਉਹਨਾਂ ਦੀ ਸਫਾਈ ਆਪਾਂ ਸਮੇਂ ਸਿਰ ਨਹੀਂ ਹੋ ਰਹੀ। ਇੱਕ ਤੇ ਉਹਨਾਂ ਦੀ ਸਫਾਈ ਜਿਹੜੀ ਉਹ ਸਮੇਂ ਸਿਰ ਜਦੋਂ ਆਫ ਸੀਜ਼ਨ ਹੁੰਦਾ ਵਾ ਉਦੋਂ ਉਹ ਕਰਾਈ ਜਾਵੇ, ਠੀਕ ਹੈ ਜੀ। ਇੱਕ ਲਗਾਤਾਰ ਉਹਦੇ ਉੱਤੇ ਜਿਹੜੀ ਗਸ਼ਤ ਜਿਹੜੀ ਆ ਉਹ ਮੈਨੂੰ ਲੱਗਦਾ ਕਿ ਇੱਕ ਸਿਸਟਮ ਬਣਿਆ ਹੋਇਆ ਵਾ ਕਿ ਜਿਹਦੇ ਵਿੱਚ ਜਿਹੜਾ ਜਈ ਆ ਜਾਂ ਉਹਦੇ ਥੱਲੇ ਮੁੜ ਕੇ ਗਾਂਹ ਜਿਹੜੇ ਮੁਲਾਜ਼ਮ ਆ ਜਾਂਦੇ ਆ, ਜਿਹੜੇ ਲਗਾਤਾਰ ਗਸ਼ਤ ਕਰਦੇ ਆ, ਉੱਥੇ ਵੇਂਹਦੇ ਰਹਿੰਦੇ ਆ, ਹਾਲਾਤ ਵੇਂਹਦੇ ਰਹਿੰਦੇ ਆ ਕਿ ਹਾਂ ਵੀ ਕਿੱਥੋਂ ਜਿਹੜੀ ਨਹਿਰ ਟੁੱਟ ਸਕਦੀ ਆ, ਉਹਨੂੰ ਟੁੱਟਣ ਤੋਂ ਪਹਿਲਾਂ ਜਿਹੜੀ ਆ ਉਹਦੀ ਪ੍ਰੀਵੈਂਸ਼ਨ ਕੀਤੀ ਜਾਵੇ। ਉਹ ਚੀਜ਼ ਤੇ ਜਿਹੜਾ ਵਾ ਉਹ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਆ।
ਬਿਲਕੁਲ।
ਸੋ ਬਾਕੀ ਜਿਹੜਾ ਜਿਹੜਾ ਸਾਡਾ ਨੁਕਸਾਨ ਹੋਇਆ ਵਾ ਉਹਦਾ ਮੁਆਵਜ਼ਾ ਅਸੀਂ ਸਰਕਾਰ ਤੋਂ ਮੰਗ ਕਰਦੇ ਆ, ਕਿਉਂਕਿ ਜੇਕਰ ਸਰਕਾਰ ਕਿਸੇ ਤਰ੍ਹਾਂ ਦਾ ਬਦਲਾਅ ਜੇ ਪੰਜਾਬ ਵਿੱਚ ਚਾਹੁੰਦੀ ਆ ਕਿ ਹਾਂ ਵੀ ਅਸੀਂ ਜਿਹੜਾ ਝੋਨੇ ਤੋਂ ਜਾਂ ਕੱਦੂ ਕਰਕੇ ਜਿਹੜਾ ਝੋਨਾ ਲੱਗਦਾ ਜਾਂ ਸ਼ਾਰਟ ਡਿਊਰੇਸ਼ਨ ਬਾਸਮਤੀ ਵਾਲੇ ਪਾਸੇ ਆਈਏ, ਤੇ ਉਹ ਤੋਂ ਪਹਿਲਾਂ ਜਿਹੜੀਆਂ ਵਾ ਉਹ ਜਿਹੜੀਆਂ ਡਰਾਈ ਸੀਜ਼ਨ ਵਾਲੀਆਂ ਫਸਲਾਂ ਵਾ ਜਿਵੇਂ ਦਾਲਾਂ ਵਾ ਉਧਰਲੇ ਬੰਨੇ ਹੋਈਏ। ਸੋ ਸਰਕਾਰ ਨੂੰ ਵੀ ਇਸ ਪਾਸੇ ਧਿਆਨ ਦੇਣਾ ਪੈਣਾ ਵਾ ਕਿ ਅਸੀਂ ਸਾਡੀ ਸੁਵਿਧਾ ਵਾਸਤੇ ਇਹ ਚੀਜ਼ਾਂ ਦਾ ਖਿਆਲ ਰੱਖਿਆ ਜਾਵੇ ਕਿ ਮਤਲਬ ਇਦਾਂ ਨੁਕਸਾਨ, ਮਤਲਬ ਫਸਲਾਂ ਨੁਕਸਾਨੀਆਂ ਨਾ ਜਾਣ।
ਬਿਲਕੁਲ, ਧੰਨਵਾਦ ਜੀ, ਧੰਨਵਾਦ ਗੁਰਪ੍ਰੀਤ ਜੀ। ਬਿਲਕੁਲ ਜੀ, ਸਰਕਾਰ ਦੇ ਵਾਸਤੇ ਇੱਕ ਵੱਡੀ ਚੁਣੌਤੀ ਮਸਲਾ ਬਣਦਾ ਨਜ਼ਰ ਆ ਰਿਹਾ। ਜਿਸ ਤਰੀਕੇ ਦੇ ਨਾਲ ਜੌੜੇ ਦੀਆਂ ਨਹਿਰਾਂ ਦਾ ਮਸਲਾ ਹੋਵੇ ਤਾਂ ਵੱਡਾ ਨੁਕਸਾਨ ਇੱਥੋਂ ਦੇ ਜਿਹੜੇ ਸਥਾਨਕ ਕਿਸਾਨ ਨੇ ਜਾਂ ਕਿਰਤੀ ਲੋਕ ਨੇ ਉਹਨਾਂ ਦਾ ਕੀਤਾ ਜਾ ਰਿਹਾ। ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਵੀਡੀਓ ਦੇ ਵਿੱਚ ਜ਼ਿਕਰ ਕੀਤਾ, ਗੱਲਬਾਤ ਦੇ ਦਰਮਿਆਨ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਜਿਸ ਤਰੀਕੇ ਦੇ ਨਾਲ 16 ਜੂਨ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਸਮਾਂ ਤੈਅ ਕੀਤਾ ਗਿਆ ਸੀ ਕਿ ਜਿਹੜਾ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਆਪਣੀ ਝੋਨੇ ਦੀ ਬਿਜਾਈ ਕਰ ਸਕਦੇ ਨੇ, ਝੋਨੇ ਦੀ ਲਵਾਈ ਹੋ ਸਕਦੀ ਹੈ, ਤਾਂ ਉਸੇ ਦੇ ਮੱਦੇਨਜ਼ਰ ਕਿਤੇ ਨਾ ਕਿਤੇ ਜਿਹੜੇ ਝੋਨੇ ਕੁਝ ਕਿਸਾਨ ਵੀਰਾਂ ਦੇ ਵੱਲੋਂ ਲਗਾਏ ਗਏ ਨੇ ਉਹਨਾਂ ਦਾ ਵੱਡਾ ਨੁਕਸਾਨ ਹੋਇਆ। ਤਾਂ ਇੱਕ ਵੱਡੀ ਚੁਣੌਤੀ ਇਹ ਵੀ ਹੈ ਕਿ ਪੰਜਾਬ ਸਰਕਾਰ ਦੇ ਕੋਲੋਂ ਇਹਨਾਂ ਜਿਹੜੇ ਕਿਰਤੀ ਲੋਕ ਨੇ ਜਾਂ ਕਿਸਾਨਾਂ ਦੀ ਗੱਲ ਹੋਵੇ ਤਾਂ ਮੁਆਵਜ਼ੇ ਦੀ ਮੰਗ ਵੀ ਕੀਤੀ ਜਾ ਰਹੀ ਹੈ। ਪਰ ਇਹ ਵੀ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਇਸ ਮਾਮਲੇ ਦੇ ਵਿੱਚ ਮੁੱਖ ਕੁਤਾਹੀ ਕਰਨ ਵਾਲੇ ਮੁਲਾਜ਼ਮ ਪਾਏ ਜਾਂਦੇ ਨੇ, ਅਧਿਕਾਰੀ ਪਾਏ ਜਾਂਦੇ ਨੇ, ਉਹਨਾਂ ਦੇ ਵਿਰੁੱਧ ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾਵੇਗੀ। ਇਹ ਵੀ ਭਵਿੱਖ ਦੇ ਵਿੱਚ ਇੱਕ ਖਾਸ ਧਿਆਨ ਰਹੇਗਾ। ਪੀਐਨ ਮੀਡੀਆ ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਵਰਾਜ। ਇਹ ਗੱਲ ਕੀਤੀ ਜਾਵੇ ਤਾਂ ਖਾਸ ਕਰ ਤਰਨਤਾਰਨ ਦੀਆਂ ਜੌੜੇ ਦੀਆਂ ਨਹਿਰਾਂ ਨੂੰ ਲੈ ਕੇ ਇੱਕ ਖਾਸ ਮਸਲਾ ਉੱਭਰਿਆ ਹੋਇਆ, ਜਿਸ ਤਰੀਕੇ ਦੇ ਨਾਲ ਲਗਾਤਾਰ ਜਿਹੜਾ ਇੱਥੋਂ ਇੱਕ ਪੁਲ ਦੇ ਰਾਹੀਂ, ਭਾਵ ਕਿ ਇੱਕ ਨਹਿਰ ਦੇ ਰਾਹੀਂ ਪਾਣੀ ਗੁਜ਼ਰਦਾ ਹੈ, ਤਾਂ ਉਸ ਨਹਿਰ ਦੇ ਵਿੱਚ ਇੱਕ ਸੰਨ੍ਹ ਲੱਗਣ ਦਾ ਵੱਡਾ ਮਾਮਲਾ ਸਾਹਮਣੇ ਆਇਆ। ਇਸ ਮਾਮਲੇ ਦੇ ਵਿੱਚ ਜਿਹੜਾ ਵੱਡਾ ਨੁਕਸਾਨ ਕਿਸਾਨਾਂ ਦਾ ਹੋ ਚੁੱਕਾ ਹੈ। ਜਿਹੜੇ ਵਸਦੀਆਂ ਰਸਦੀਆਂ ਫਸਲਾਂ ਸੀ, ਚਾਹੇ ਉਹ ਗੰਨੇ ਦੀ ਗੱਲ ਹੋਵੇ, ਚਾਹੇ ਹੋਰ ਜਿਹੜੀਆਂ ਤਮਾਮ ਫਸਲਾਂ ਦੀ ਗੱਲ ਹੋਵੇ, ਝੋਨੇ ਦੀ ਗੱਲ ਹੋਵੇ, ਤਾਂ ਉਹ ਵੀ ਕਿਤੇ ਨਾ ਕਿਤੇ ਤਬਾਹ ਹੁੰਦੀਆਂ ਨਜ਼ਰ ਆ ਰਹੀਆਂ ਨੇ। ਬਿਲਕੁਲ ਇੱਕ ਪਾਸੇ ਚੱਲ ਰਹੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਕਿਸਾਨਾਂ ਦਾ ਭਾਰੀ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਤਾਂ ਪੂਰੀ ਗੱਲਬਾਤ ਕਰ ਲੈਂਦੇ ਹਾਂ ਕਿਸਾਨ ਵੀਰਾਂ ਦੇ ਨਾਲ ਜਿਨ੍ਹਾਂ ਦੀਆਂ ਫਸਲਾਂ ਤਬਾਹ ਹੋਈਆਂ ਨੇ। ਤਾਂ ਸਾਡੇ ਨਾਲ ਆਡੀਓ ਕਾਲ ਦੇ ਉੱਪਰ ਗੁਰਪ੍ਰੀਤ ਸਿੰਘ ਜੁੜੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਜਿਸ ਤਰੀਕੇ ਦੇ ਨਾਲ ਤਸਵੀਰਾਂ ਦੇ ਵਿੱਚ ਦੇਖਿਆ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਪਾਣੀ ਟੁੱਟ ਚੁੱਕਾ ਹੈ, ਖਾਸ ਕਰ ਜਿਹੜਾ ਇੱਕ ਵੱਡਾ ਮੰਜ਼ਰ ਦੇਖਿਆ ਜਾ ਸਕਦਾ ਹੈ, ਤਬਾਹੀ ਦਾ ਮੰਜ਼ਰ ਹੈ। ਇਹਨਾਂ ਦੇ ਵਿੱਚ ਸਾਫ਼ ਤੌਰ ਤੇ ਤਸਵੀਰਾਂ ਕਿ ਕਿਸਾਨਾਂ ਦੀਆਂ ਜਿਹੜੀਆਂ ਲਗਾਈਆਂ ਹੋਈਆਂ ਫਸਲਾਂ ਜਾਂ ਜਿਨ੍ਹਾਂ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਤੇ ਨਾ ਕਿਤੇ ਤਬਾਹੀ ਹੁੰਦੀ ਨਜ਼ਰ ਆ ਰਹੀ ਹੈ। ਸਭ ਤੋਂ ਪਹਿਲਾਂ ਦੱਸ ਦਿਓ ਕਿ ਮਸਲਾ ਕੀ ਹੈ ਅਸਲ ਦੇ ਵਿੱਚ?
ਮਸਲਾ ਜੀ ਇਦਾਂ ਵਾ ਕਿ ਇਹ ਨਾ ਨਹਿਰ ਲੰਘਦੀ ਆ ਜੀ ਜੌੜੇ ਪੁਲ ਦੇ ਲਾਗੋਂ ਦੀ। ਇਹ ਮੇਨ ਨਹਿਰ ਵਾ, ਮੇਨ ਇਹਦੇ ਵਿੱਚੋਂ ਸੂਏ ਨਿਕਲਦੇ ਆ ਮੁੜ ਕੇ ਸਿੰਚਾਈ ਲਈ ਜਿਹੜੇ ਵਰਤੇ ਜਾਂਦੇ ਆ ਜੀ। ਤੇ ਇਹ ਨਹਿਰ ਪਿਛਲੇ ਸਾਲ ਵੀ ਜਿਹੜਾ ਸੀਗੀ ਉਹ ਮਤਲਬ ਟੁੱਟ ਗਈ ਸੀਗੀ, ਤੇ ਮੇਨ ਟੁੱਟਣ ਦਾ ਕਾਰਨ ਇਹ ਸੀਗਾ ਕਿ ਹਾਂ ਵੀ ਇਹਦੇ ਵਿੱਚ ਸਫਾਈ ਨਹੀਂ ਹੁੰਦੀ। ਤੇ ਐਰਕੀ ਸਾਲ ਵੀ ਜਿਹੜਾ ਵਾ ਇਹ ਨਹਿਰ ਜਿਹੜੀ ਆ ਉਹ ਦੂਜੀ ਥਾਂ ਤੋਂ, ਸੇਮ ਜਗ੍ਹਾ ਤੋਂ ਨਹੀਂ ਟੁੱਟੀ, ਦੂਸਰੀ ਜਗ੍ਹਾ ਤੇ ਟੁੱਟੀ ਆ। ਤੇ ਉਹਦੇ ਵਿੱਚ ਮੇਨ ਕਾਰਨ ਜਿਹੜਾ ਵਾ ਉਹ ਸਾਰੇ ਤੋਂ ਸਾਰਾ ਵੱਡਾ ਕਾਰਨ ਜਿਹੜਾ ਵਾ ਉਹ ਸਫਾਈ ਹੈ ਜੀ। ਇਹਦੀ ਪ੍ਰੋਪਰ ਖਲਾਈ ਜਿਹੜੀ ਆ ਉਹ ਨਹੀਂ ਹੁੰਦੀ ਸਮੇਂ ਸਿਰ ਜੀ, ਜਿਹਦਾ ਕਰਕੇ ਮਤਲਬ ਸਾਰੀ ਦਿੱਕਤ ਆ ਰਹੀ ਹੈ ਜੀ।
ਜੀ, ਜਿਵੇਂ ਤੁਸੀਂ ਦੱਸਿਆ ਕਿ ਪਿਛਲੇ ਸਮੇਂ ਦੇ ਦਰਮਿਆਨ ਵੀ ਅਜਿਹੀ ਘਟਨਾ ਵਾਪਰੀ ਸੀ ਜਿਸ ਦੀ ਸਫਾਈ ਦਾ ਜ਼ਿਕਰ ਕੀਤਾ ਹੈ, ਤਾਂ ਜਦੋਂ ਪਿਛਲੇ ਸਮੇਂ ਦੇ ਦਰਮਿਆਨ ਇਹ ਘਟਨਾ ਵਾਪਰੀ ਸੀ ਕਿ ਤੁਸੀਂ ਜਿਹੜਾ ਨਹਿਰੀ ਵਿਭਾਗ ਹੈ ਉਹਦੇ ਤੱਕ ਅਪਰੋਚ ਨਹੀਂ ਸੀ ਕੀਤੀ ਇਸ ਗੱਲ ਨੂੰ ਲੈ ਕੇ?
ਇਹ ਦੇਖੋ ਜੀ, ਇਹ ਨਾ ਮੇਰੀ ਉਮਰ ਜਿਹੜੀ ਆ ਉਹ ਤਕਰੀਬਨ 30 ਸਾਲ ਅੱਜ ਹੈਗੀ ਆ ਜੀ। ਮੈਂ 30 ਸਾਲ ਦੇ ਵਿੱਚ ਆ ਪਿਛਲੇ ਸਾਲ ਹੀ ਸਾਡੀ ਨਹਿਰ ਟੁੱਟਣੀ ਸ਼ੁਰੂ ਹੋਈ ਆ ਇਹ, ਕਿਉਂਕਿ ਇਹ ਨਹਿਰ ਨਾ ਬਹੁਤ ਵੱਡੀ ਨਹਿਰ ਵਾ ਇਹ, ਤੇ ਇਹਦੀ ਖਲਾਈ ਸਮੇਂ ਦੇ ਪੂਰੇ ਸਮੇਂ ਸਿਰ ਹੁੰਦੀ ਸੀਗੀ ਪੂਰਾ, ਮਤਲਬ ਇਹਦੇ ਵਿੱਚ ਕੋਈ ਦਿੱਕਤ ਨਹੀਂ ਸੀ ਆਉਂਦੀ। ਕਈ ਮੈਂ ਅਜੇ ਤੱਕ ਜ਼ਿੰਦਗੀ ਦੇ ਵਿੱਚ ਇਹ ਨਹਿਰ ਟੁੱਟੀ ਨਹੀਂ ਸੀ ਵੇਖੀ। ਸਿਰਫ ਪਿਛਲੇ ਕੁਝ ਸਾਲਾਂ ਤੋਂ ਇਹਦੀ ਸਫਾਈ ਨਹੀਂ ਹੋ ਰਹੀ। ਜਿਹੜਾ ਤੁਸੀਂ ਸਵਾਲ ਪੁੱਛਿਆ ਕਿ ਨਹਿਰੀ ਮਹਿਕਮੇ ਨੂੰ ਜਿਹੜੀ ਅਪਰੋਚ ਨਹੀਂ ਕੀਤੀ, ਉਹਦੇ ਵਿੱਚ ਜਿਹੜੀ ਜਦੋਂ ਨਹਿਰ ਟੁੱਟ